ਅੰਮ੍ਰਿਤਸਰ ਦੇ ਪਿੰਡ ਵਡਾਲਾ ਵਿਖੇ ਮੋਬਾਈਲ ਖੋਹਣ ਦੇ ਚੱਕਰ ਵਿੱਚ ਤਿੰਨ ਨੌਜਵਾਨਾਂ ਦੇ ਵੱਲੋਂ ਇੱਕ ਪ੍ਰਵਾਸੀ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੱਸ ਦਈਏ, ਪੱਚੀ ਸਾਲਾ ਨੌਜਵਾਨ ਉੱਤਰ ਪ੍ਰਦੇਸ਼ ਤੋਂ ਪੰਦਰਾਂ ਦਿਨ ਪਹਿਲਾਂ ਹੀ ਆਪਣੇ ਭਰਾ ਨਾਲ ਪ- ਅੰਮ੍ਰਿਤਸਰ ਵਿਖੇ ਮਿਹਨਤ ਮਜ਼ਦੂਰੀ ਕਰਨ ਲਈ ਆਇਆ ਸੀ, ਲੇਕਿਨ ਇੱਕ ਮੋਬਾਈਲ ਦੇ ਚੱਕਰ ਵਿੱਚ ਲੁਟੇਰਿਆਂ ਦੇ ਵੱਲੋਂ ਉਸ ਨੂੰ ਗੋਲੀ ਮਾਰ ਦਿੱਤੀ ਗਈ ਅਤੇ ਉਸ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਛਾਣਬੀਣ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਖੰਗਾਲੇ ਜਾ ਰਹੇ ਨੇ, ਜਿੱਦਾਂ ਹੀ ਆਰੋਪੀਆਂ ਦਾ ਪਤਾ ਲੱਗੇਗਾ ਉਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ ਅਤੇ ਪੀੜਤ ਪਰਿਵਾਰ ਨੂੰ ਇਨਸਾਫ ਜ਼ਰੂਰ ਦਿਵਾਇਆ ਜਾਵੇਗਾ।
कुमार।
कहाँ के रहने वाले हो?
यूपी के।
अभी यहाँ पे पोस्टमार्टम पहुंचे, क्या बात हुई सारी?
पोस्टमार्टम वही हुई, क्या नाम, पोस्टमार्टम करके दे देंगे बोल रहे थे।
नहीं, कि, किसकी डेथ हुई है?
मेरा भाई है।
जिसकी गोली ल...
भाई है?
क्या नाम है?
हम्म, ताऊ का लड़का अनिल नाम है, मेरा नाम रोहित कुमार है।
कहाँ पे रहता था तुम्हारा भाई?
हमारे गांव रहता था हमारे संग, यहाँ बड़ौला जोल में।
नहीं, यहाँ पे कहाँ रहता था?
तो आपको कब पता लगा कि ऐसे?
अच्छा, तो कैसे पता चला आपको भी उसे गोली लगी?
हाँ, हम लोग खाना खा रहे थे, तीन बंदे थे।
ठीक।
हम्म, और साढ़े नौ बजे की बात है।
हाँ,
उसके क्या नाम गोली मार, तीन बंदे आए थे, गोली मार के चले गए। ये बाहर था, हम लोग अंदर ही थे।
उन्होंने गोली क्यों मारी? गोली मारी क्यों उन्होंने?
कोई पर...
इसका फ़ोन छीन रहे थे, इसने फ़ोन दिया ना।
फोन छीन रहे थे?
फोन छीनने के कारण गोली मारी।
हाँ जी,
अच्छा,
तो पत,
ये फ़ोन दे नहीं रहा था।
तो उसी समय मौत हो गई?
नहीं, अस्पताल में आए कल चार बजे, तेईस बाईस तारीख को हुई थी।
हाँ। अच्छा।
हम्म।
क्या मांग करते हो प्रशासन?
कंपाइन चला देंगे, बस इंसाफ मिल जाए, वो लोग पकड़े जाएं बस।
अच्छा, कि कितने आदमी थे वो कुछ पता
हम्म।
तो पता लगा कुछ आप?
चला?
तीन आदमी थे।
तीन आदमी थे।
हम्म।
उनके कोई पहचान है उनकी?
नहीं, पहचान नहीं है, चेहरा उसी ने देखा था, उसने वो ख़त्म हो गया।
पहचान नहीं है, कौन थे? आप लोगों को कब पता चला?
मुझे तुरंत दो चार मिनट के बाद पता लग गया था।
दो चार मिनट।
हम्म।
आप भाग के वहां पे आए?
हाँ, मैं और मालिक के पिताजी थे साथ में, वो भी आए थे।
कितनी देर से भाई आपका यहाँ काम करता था?
पिताजी भी थे?
हाँ, साथ में आए
भाई
अच्छा, उसके उसके बाद
थे।
भाई यहाँ कितनी देर से यहाँ काम करता था?
उसे
अरे हमें पंद्रह बीस दिन हुए थे आए।
आए?
हाँ।
अभी पंद्रह बीस दिन हुए हैं गांव से आए?
हाँ, कंपाई, हाँ, रिपेयर किया, बस गाड़ी चला दी।
अच्छा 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 अच्छा।
हम्म।
उससे पहले भी कभी आए कि पंद्रह बीस?
नहीं, पहली बार आए थे बस।
पहली बार ही आए थे।
हाँ।
ਹਾਂ ਸਰ, ਕੀ ਮਸਲਾ ਹੈ ਪੋਸਟਮਾਰਟਮ ਜਿਹੜੇ ਤੁਸੀਂ ਪਹੁੰਚੇ ਜੇ ਇੱਥੇ?
ਇਹ ਜੀ ਆਪਣੇ ਇੱਕੀ ਤਰੀਕ ਨੂੰ ਇਹ ਅਨਿਲ ਜਿਹੜਾ ਬੰਦਾ, ਜਿਹੜਾ ਇਹਦੀ ਡੈਥ ਹੋਈ ਆ, ਉਹ ਆਪਣੇ ਬੈਠਾ ਸੀ ਬਾਹਰ ਮੰਜੇ 'ਤੇ ਤੇ ਕੋਈ ਤਿੰਨ ਜਾਣੇ ਅਣਪਛਾਤੇ ਵਿਅਕਤੀ ਆਇਆ, ਇਹਦਾ ਮੋਬਾਈਲ ਫੋਨ ਪਿਆ ਜਿਹੜਾ ਇਹਨੇ ਅੱਗੋਂ ਵਿਰੋਧ ਕੀਤਾ ਤੇ ਇਹਦੇ ਗੋਲੀ ਮਾਰ ਕੇ ਤੇ ਮੋਬਾਈਲ ਖੋਹ ਕੇ ਲੈ ਗਏ।
ਕਿੱਥੋਂ ਦਾ ਰਹਿਣ ਵਾਲਾ ਸੀ ਭੂਆ?
ਇਹ ਯੂਪੀ ਦਾ ਰਹਿਣ ਵਾਲਾ ਸੀ।
ਅੱਛਾ, ਕਿੱਥੇ ਖੋਹ ਕਿੱਥੇ ਕਰਨ ਵਾਸਤੇ ਪਹੁੰਚੇ ਸੀ ਜੀ?
ਇਹ ਵਡਾਲੇ ਜੌਲ, ਵਡਾਲਾ ਜੌਲ, ਵਡਾਲਾ ਜੌਲ ਪਿੰਡ।
ਵਡਾਲੇ ਚੌਂਕ 'ਚ? ਕਿੰਨ ਵਡਾ ਵਡਾਲਾ ਜਦੋਂ ਕਿ ਕਿੰਨੇ ਜਾਣੇ ਸੀ ਉਹ ਖੋਹ ਕਰਨ ਵਾਲੇ?
ਇਹਨਾਂ ਦੇ ਦੱਸਣ ਮੁਤਾਬਕ ਤਿੰਨ ਜਾਣੇ ਸੀ।
ਤਿੰਨ ਜਾਣੇ।
ਸਰ ਕਿੰਨੀ ਕੁ ਉਮਰ ਸੀ ਜੀ ਇਹਦੀ ਜਿਹਦੀ?
ਇਹਦੀ ਪੱਚੀ ਸਾਲ ਉਮਰ ਸੀ।
ਕੀ ਸਰ ਕਰਦਾ ਕੀ ਸੀ ਇਹ?
ਇਹ ਕਮੈਂਡ ਤੇ ਡਰਾਈਵਰ ਸੀ।
ਤੇ ਸਰ
ਸਰ ਪਤਾ ਲੱਗਾ ਕਿ ਕਿੰਨੇ ਸੀਸੀਟੀਵੀ ਵਗੈਰਾ ਸਾਹਮਣੇ ਆਈ?
ਸੀਸੀਟੀਵੀ ਖੰਗਾਲ ਰਹੇ ਆ ਤੇ ਜਲਦ ਤੋਂ ਜਲਦ ਇਹਨਾਂ ਨੂੰ ਜਿਹੜਾ ਟਰੇਸ ਕਰਕੇ ਤੇ।
ਸਰ ਇਹਦੀ ਬੈਕਗ੍ਰਾਉਂਡ ਕੀ, ਇੱਥੇ ਦਾ ਰਹਿਣ ਵਾਲਾ ਸੀ ਕਿ ਕਿੱਥੋਂ ਦਾ ਸੀ?
ਨਹੀਂ, ਇਹ ਯੂਪੀ ਦਾ ਰਹਿਣ ਵਾਲਾ ਸੀ। ਇਹ ਝੋਨੇ ਦੇ ਸੀਜ਼ਨ 'ਚ ਕੰਬਾਈਨ ਚਲਾਉਣ ਤੇ ਡਰਾਈਵਰੀ।
ਤੇ ਇਹਦਾ ਕੋਈ ਇੱਥੇ ਹੈਗਾ ਵਾਲੀ ਵਾਰਸ ਜੀ ਕੋਈ?
ਇਹਨੇ ਆਏ ਆ ਜੀ, ਯੂਪੀ ਤੋਂ ਆਏ ਆ ਰਿਸ਼ਤੇਦਾਰ ਇਹਦੇ।
ਅੱਛਾ ਅੱਛਾ, ਰਿਸ਼ਤੇਦਾਰ ਆਏ ਆ।
ਹਾਂਜੀ ਹਾਂ, ਮੇਨ ਇਹਦਾ ਜਿਹੜਾ ਫੋਨ ਖੋਹਣ ਵਾਸਤੇ ਜਿਹੜਾ ਇਹਨੂੰ।
ਮੈਂ ਇਹਨਾਂ ਨੇ ਫੋਨ ਬੰਦੇ ਨੇ ਕੋਈ
ਤੇ ਜਿਹੜੇ ਦੋਸ਼ੀ ਆ ਜੀ, ਹਲੇ ਤੱਕ ਫੜੇ ਨਹੀਂ ਗਏ ਉਹ?
ਦੋਸ਼ੀਆਂ ਨੂੰ ਟਰੇਸ ਕਰ ਰਹੇ ਆ ਜੀ, ਟੀਮਾਂ ਲੱਗੀਆਂ ਹੋਈਆਂ ਵਾ ਤੇ ਜਿਹੜੇ ਹੈਗੇ ਆ ਸੀਸੀਟੀਵੀ ਕੈਮਰੇ ਖੰਗਾ ਖੰਗਾਰ ਰਹੇ ਆ ਤੇ ਜਲਦ ਤੋਂ ਜਲਦ।
ਹੂੰ।
ਸਰ, ਇਹ ਕਿ- ਕਿਹੜੀ ਜਗ੍ਹਾ ਤੇ ਹੈਗਾ ਜਦੋਂ ਉਹਨਾਂ ਨੇ ਫੋਨ ਖੋਇਆ, ਕਿਹੜੀ ਜਗ੍ਹਾ ਤੇ ਹੈਗਾ ਸੀ?
ਇਹ ਵਡਾਲਾ ਜੋਹਲ 'ਚ।
ਵੱਡਾ ਜੋ
ਆਪਣੇ ਘਰ ਸੀ ਜਾਂ ਕਿਤੇ?
ਨਹੀਂ, ਵਡਾਲਾ ਜੋਹਲ ਜਿੱਥੇ ਡਰਾਈਵਰੀ ਕਰਦਾ ਸੀ, ਉਹਨਾਂ ਦੇ ਘਰ ਦੇ ਸਾਹਮਣੇ ਜਿਹੜਾ ਬੈਠਾ ਸੀ ਮੰਜਾ ਡਾਹ ਕੇ ਤੇ ਉਹ ਇਹ ਫੋਨ ਕੱਲਾ ਸੀਗਾ।
ਇਹ ਸਰ ਮੌਕੇ ਤੇ ਇਕੱਲਾ ਸੀ ਜਾਂ ਹੋਰ ਵੀ ਇਹਦੇ ਨਾਲ?
ਇਹ ਫੋਨ ਆਪਣਾ ਦੇਖ ਰਿਹਾ ਸੀ, ਉਹਨਾਂ ਨੇ ਦੇਖਿਆ ਕਿ ਇਹ ਕੱਲਾ।
ਕਿੰਨੀ ਤਰੀਕ ਦਾ ਸਰ ਵਾਕਿਆ ਹੈਗਾ ਸੀ?
ਇੱਕੀ ਤਰੀਕ ਦਾ, ਇੱਕੀ ਇੱਕੀ ਨੌ।
ਕਿੰਨੀਆਂ ਕਿੰਨੀਆਂ ਗੋਲੀਆਂ ਮਾਰੀਆਂ ਜੀ?
ਇੱਕੋ ਗੋਲੀ ਮਾਰੀ ਹੈ।
ਸਰ, ਤੁਹਾਨੂੰ ਕਿੰਨੇ ਕਦੋਂ ਇਨਫੋਰਮੇਸ਼ਨ ਮਿਲੀ ਸੀ?
ਸਾਨੂੰ ਉਦੋਂ ਫਿਰ ਇਨਫੋਰਮੇਸ਼ਨ ਮਿਲ ਗਈ ਜਦੋਂ ਇਹਦੇ ਗੋਲੀ ਵੱਜੀ ਆ ਤੇ ਉਹਨੂੰ ਹਸਪੀਟਲ ਲਾਇਆ ਤੇ ਅਸੀਂ ਕੁਆਰਾ ਹੈ।
ਸਰ, ਇਹ ਵਿਆਹ ਸੀ ਜਾਂ ਕੁਆਰਾ ਸੀ?
ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅਸੀਂ ਪੰਦਰਾਂ ਦਿਨ ਪਹਿਲਾਂ ਹੀ ਯੂਪੀ ਤੋਂ ਅੰਮ੍ਰਿਤਸਰ ਦੇ ਪਿੰਡ ਵਡਾਲਾ ਜੋਹਲ ਵਿਖੇ ਕੰਮਕਾਜ ਕਰਨ ਲਈ ਆਏ ਸਾਂ ਅਤੇ ਦੋ ਦਿਨ ਪਹਿਲਾਂ ਹੀ ਉਸਦੇ ਭਰਾ ਕੋਲੋਂ ਤਿੰਨ ਨੌਜਵਾਨ ਘਰ ਦੇ ਬਾਹਰ ਹੀ ਮੋਬਾਈਲ ਖੋਹਣ ਦੀ ਕੋਸ਼ਿਸ਼ ਕਰ ਰਹੇ ਸਨ। ਇਸੇ ਦੌਰਾਨ ਇੱਕ ਨੌਜਵਾਨ ਨੇ ਪਿਸਤੌਲ ਕੱਢ ਕੇ ਉਸਦੇ ਭਰਾ ਦੇ ਗੋਲੀ ਮਾਰ ਦਿੱਤੀ, ਜਿਸ ਤੋਂ ਬਾਅਦ ਉਸਦਾ ਭਰਾ ਜ਼ਖਮੀ ਹੋਇਆ ਤਾਂ ਉਹ ਆਪਣੇ ਜ਼ਖਮੀ ਭਰਾ ਨੂੰ ਹਸਪਤਾਲ ਵਿਖੇ ਦਾਖਲ ਕਰਵਾਉਣ ਲਈ ਲੈ ਗਏ, ਲੇਕਿਨ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਗਈ। ਉੱਥੇ ਹੀ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਉਕਤ ਲੋਕਾਂ ਦੇ ਖਿਲਾਫ ਕੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਉੱਥੇ ਹੀ ਇਸ ਬਾਰੇ ਜਾਣਕਾਰੀ ਦਿੰਦਿਆਂ ਜਾਂਚ ਅਧਿਕਾਰੀ ਵਿਕਟਰ ਸਿੰਘ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਆਰੋਪੀਆਂ ਨੂੰ ਕਾਬੂ ਕਰ ਸਲਾਖਾਂ ਪਿੱਛੇ ਧੱਕਿਆ ਜਾਵੇਗਾ। Bureau report, Jagbani T V.